ਜੇਕਰ ਤੁਸੀ ਪੰਜਾਹ ਹਜ਼ਾਰ ਤੋਂ ਵੱਧ ਰਕਮ ਲੈ ਕੇ ਸੜਕਾਂ ਤੇ ਜਾਂਦੇ ਹੋ ਤਾਂ ਤੁਹਾਨੂੰ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਕਿਉਂਕਿ ਚੋਣ ਜਾਬਤਾ ਲੱਗਾ ਹੈਗਾ ਆ। ਚੋਣ ਕਮਿਸ਼ਨ ਵੱਲੋਂ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੈ। ਅਗਰ ਕੋਈ ਰੋਡ ਦੇ ਉੱਤੇ ਪੰਜਾਹ ਹਜ਼ਾਰ ਤੋਂ ਵੱਧ ਸੜਕ ਲੈ ਕੇ ਜਾਂਦਾ ਆ, ਫੜਿਆ ਗਿਆ, ਤਾਂ ਉਹਦੇ ਉੱਤੇ ਜਿਹੜੀ ਹੈਗੀ ਹੈ ਕਾਰਵਾਈ ਬ- ਕੀਤੀ ਜਾਏਗੀ, ਕਿਉਂਕਿ ਉਹਦੇ ਕੋਲੋਂ ਪੁਖਤਾ ਵਾਲੇ ਕਾਗਜ਼ ਜਿਹੜੇ ਮੰਗੇ ਜਾਣਗੇ। ਜੇ ਉਹ ਕਾਗਜ਼ ਨਾ ਦਿੱਤੇ ਗਏ ਉਹਦੇ ਕੋਲੋਂ ਤਾਂ ਉਹਦੀ ਜਿਹੜੀ ਰਕਮ ਹੈਗੀ ਉਹ ਜ਼ਬਤ ਕਰ ਲਿੱਤੀ ਜਾਏਗੀ ਤੇ ਨਾਲ ਨਾਲ ਕਾਰਵਾਈ ਵੀ ਕੀਤੀ ਜਾਏਗੀ। ਇੱਕ ਐਸਾ ਹੀ ਮਾਮਲਾ ਅੰਮ੍ਰਿਤਸਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਨੌਜਵਾਨਾਂ ਕੋਲੋਂ ਇੱਕ ਲੱਖ ਉੱਨੀ ਹਜ਼ਾਰ ਰੁਪਏ ਜਿਹੜਾ ਬਰਾਮਦ ਕੀਤਾ ਗਿਆ, ਜਿਹੜਾ ਕਿ ਉਹਨਾਂ ਕੋਲੋਂ ਕੁਝ ਵੀ ਦੱਸਿਆ ਨਹੀਂ ਗਿਆ, ਕੋਈ ਕਾਗਜ਼ ਪੱਤਰ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਕੇ ਉੱਥੇ ਕਰ ਦਿੱਤੀ ਇਹ ਕਾਰਵਾਈ ਤੇ ਕਰਤੇ ਨੇ ਪੈਸੇ ਜ਼ਬਤ। ਕੀ ਕਹਿਣਾ ਪੁਲਿਸ ਦੇ ਵੱਡੇ ਅਧਿਕਾਰੀ ਦਾ, ਉਹ ਜਾਣਦੇ ਹਾਂ।
ਕਰਦੇ ਆ ਕਿ ਨਹੀਂ ਕੀਤੇ?
ਫੜਿਆ ਗਿਆ ਜੀ? ਕਿੰਨਾ ਕੈਸ਼ ਫੜਿਆ ਗਿਆ ਸਰ?
ਬਸ ਇਹੀ ਦੱਸ ਦਿਓ ਵਾਪਸ ਕਰ- ਕਿੰਨਾ ਕੈਸ਼।
ਇਹਨਾਂ ਦੱਸ ਦਿਓ।
ਇੱਕ ਲੱਖ ਉੱਨੀ ਹਜ਼ਾਰ।
ਹਾਂ, ਵਾਪਸ ਕਰਤੇ ਮੁੰਡਿਆਂ ਨੂੰ ਕਿ ਆਪਣੇ ਕੋਲ?
ਨਹੀਂ, ਅਰੇ ਅਸੀਂ ਗੱਡੀ ਨੂੰ ਉਡੀਕਣ ਡਏ ਬਸ।
ਅਹ ਕਿਹੜੇ ਕਿ- ਕਿੰਨੇ ਜਾਣੇ ਸੀ ਉਹ ਗੱਡੀ ਦੇ ਵਿੱਚ?
ਤਿੰਨ ਜਣੇ।
ਤੇ ਕਿ- ਕਿਹੜਾ ਇਹ ਗੋਲਡਨ ਗੇਟ ਲਾਗੇ?
ਤਿੰਨ ਜਾਣੇ।
ਆਹ ਗੋਲਡਨ ਗੇਟ।
ਕੀ ਕੀਤੀ ਜਾ ਰਹੀ ਹੈ ਇਹਨਾਂ ਤੇ?
ਕਾਰਵਾਈ ਹੀ ਆਪਣੇ ਮ- ਮਹਿਕਮੇ ਨੂੰ ਬੁਲਾਉਣ ਡਏ ਆ, ਆਹੋ, ਜੋ ਕਾਰਵਾਈ ਕਰਨਗੇ।
ਜੀ।
ਸਰ, ਚੋਣ ਕਮਿਸ਼ਨ ਜਾਬਤਾ ਲੱਗਾ ਹੋਇਆ, ਕੈਸ਼ ਰੱਖਿਆ, ਫਿਰ ਵੀ ਇਹਨਾਂ ਵੱਲੋਂ ਜਿਹੜੇ ਕੈਸ਼ ਬਰਾਮਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਹੋ, ਆਪਣੇ ਪ੍ਰੂਫ ਦੱਸ ਕੇ ਦੇ ਪੈਸੇ ਜੇ ਹੋਣਗੇ ਤੇ ਆਪੇ ਇਹਨਾਂ ਨੂੰ ਦੇ ਦਾਂਗੇ।
ਠੀਕ ਹੈ।